ਮਤਰੇਆ ਪੁੱਤ ਕਹਾਣੀ ਦਾ ਪਹਿਲਾ ਭਾਗ ਤੁਸੀਂ ਸੁਣਿਆ, ਤੁਹਾਨੂੰ ਉਮੀਦ ਹੈ ਬਹੁਤ ਪਸੰਦ ਆਇਆ ਹੋਵੇਗਾ। ਦੂਜਾ ਭਾਗ ਲੈ ਕੇ ਹਾਜ਼ਰ ਹਾਂ ਜੀ। ਲੈ ਭੈਣ ਆਈ ਬੈਠੀ ਐ, ਭਿੰਦੇ ਨੇ ਬਲਦ ਖੁਰਲੀ ਨਾਲ ਬੰਨ੍ਹਦਿਆਂ ਕਿਹਾ। ਜੀਤੋ ਵਿਹੜੇ ਵਿੱਚ ਬੈਠੀ ਚਾਹ ਪੀ ਰਹੀ ਸੀ। ਮੱਥਾ ਟੇਕਦੇ ਆਂ ਭੈਣੇ, ਭਿੰਦਾ ਤੇ ਬਲਦੇਵ ਦੋਵੇਂ ਇਕੱਠੇ ਹੀ ਬੋਲ ਪਏ। ਸੁੱਖ ਸਾਂਦ ਪੁੱਛਣ ਤੋਂ ਬਾਅਦ ਭਿੰਦਾ ਬੋਲਿਆ, ਹੋਰ ਭੈਣੇ, ਕਿਵੇਂ ਆਉਣਾ ਹੋਇਆ? ਆਉਣਾ ਕਿਵੇਂ ਆ, ਸੋਡੇ ਦੋਵਾਂ ਵਾਂਗੂੰ ਇਹ ਵੀ ਮੇਰਾ ਸਿਰ ਖਾਈ ਜਾਂਦਾ ਅਕੇ ਮੈਂ ਜੀ ਕੁੜੀ ਨੂੰ ਕਿਉਂ ਡੋਬਣ ਲੱਗੇ ਓ, ਜਿਵੇਂ ਅਸੀਂ ਤਾਂ ਕੁੜੀ ਦੇ ਵੈਰੀ ਆਂ। ਬੇਬੇ ਭਾਨੀ ਰਸੋਈ ਵਿੱਚ ਭਖੀ ਭਖਾਈ ਨਿਕਲੀ। ਦੇਖ ਜੀਤੋ, ਮੈਂ ਵੀ ਰਾਣੀ ਦਾ ਭਲਾ ਹੀ ਚਾਹੁੰਨੀ ਆਂ ਭਾਈ, ਪਰ ਤੁਸੀਂ ਤਾਂ ਤਿੰਨੋਂ ਮੇਰੇ ਮਗਰ ਹੀ ਪੈ ਗਏ। ਚਾਚੀ, ਰਾਣੀ ਛੋਟੀ ਐ ਅਜੇ ਤੇ ਮੁੰਡਾ ਕਿੰਨੀ ਵੱਡੀ ਉਮਰ ਦਾ, ਇਹ ਵੀ ਤਾਂ ਸੋਚ। ਭਿੰਦੇ, ਤੂੰ ਕਿਉਂ ਨੀ ਕੁਛ ਬੋਲਦਾ? ਰਾਣੀ ਕਿੱਥੇ ਐ? ਉਹਦਾ ਤਾਂ ਉਹ ਸਾਰਾ ਦਿਨ ਝਾਂਸੀ ਦੀ ਰਾਣੀ ਬਣੀ ਰਹਿੰਦੀ ਐ। ਹੁਣ ਕੀ ਹੋਇਆ ਉਹਨੂੰ ਜੀ, ਚੁੱਪ-ਚਾਪ ਬੈਠੀ ਐ। ਜੀਤੋ ਨੇ ਭਿੰਦੇ ਨੂੰ ਕਿਹਾ। ਰਾਣੀ ਨਾਨਕੇ ਗਈ ਐ ਭੈਣੇ, ਮਾਮਾ ਜਿੰਦਾ ਲੈ ਗਿਆ ਸੀ ਉਹਨੂੰ ਕੁਝ ਦਿਨ ਪਹਿਲਾਂ। ਬਾਹਰੋਂ ਖੰਗੂਰੇ ਦੀ ਆਵਾਜ਼ ਆਉਂਦੀ ਹੈ। ਚਾਚੀ ਭਾਨੀ ਆਪਣੀ ਚੁੰਨੀ ਚੁੱਕ ਕੇ ਮੱਥੇ ਤੇ ਥੋੜ੍ਹੀ ਨੀਵੀਂ ਕਰਦੀ ਹੋਈ ਬੋਲੀ, ਆ ਗਿਆ ਤੁਹਾਡਾ ਪਿਓ, ਹੁਣ ਬੋਲੋ ਜਿਹਦੇ ਵਿੱਚ ਹਿੰਮਤ ਐ, ਮੈਨੂੰ ਮੱਤਾਂ ਦਿੰਦੇ ਸੀ। ਹੰਗੂਰਾ ਮਾਰਨ ਵਾਲਾ ਵਿਅਕਤੀ ਭਿੰਦੇ ਦਾ ਬਾਪੂ ਸੀ, ਜੋ ਅੱਜ ਹੀ ਕਈ ਦਿਨਾਂ ਤੋਂ ਬਾਅਦ ਘਰ ਆਇਆ ਸੀ। ਉਹ ਪਹਿਲਾਂ ਵੀ ਗੁਰਦੁਆਰਾ ਸਾਹਿਬ ਵਿੱਚ ਪਾਠ ਕਰਨ ਲਈ ਕਈ-ਕਈ ਦਿਨ ਘਰੋਂ ਬਾਹਰ ਰਹਿੰਦਾ। ਉਹਦੇ ਮੂਹਰੇ ਬੋਲਣਾ ਖਾਲਾ ਜੀ ਦਾ ਵਾੜਾ ਨਹੀਂ ਸੀ। ਘਰ ਦੀ ਪ੍ਰਧਾਨ ਤੇ ਘਰ ਦੇ ਹੁਕਮ ਚਲਾਉਣ ਵਾਲੀ ਚਾਚੀ ਭਾਨੀ ਨੇ ਵੀ ਅੱਜ ਤੱਕ ਭਿੰਦੇ ਦੇ ਬਾਪੂ ਨਾਲ ਜ਼ੁਬਾਨ ਸਾਂਝੀ ਨਹੀਂ ਸੀ ਕੀਤੀ। ਸਤਿ ਸ੍ਰੀ ਅਕਾਲ ਬਾਪੂ ਜੀ। ਜੀਤੋ ਨੇ ਦੋਵੇਂ ਹੱਥ ਜੋੜ ਕੇ ਬਾਪੂ ਜੀ ਨੂੰ ਸਤਿ ਸ੍ਰੀ ਅਕਾਲ ਬੁਲਾਈ ਤੇ ਸਾਰਿਆਂ ਨੇ ਫਿਰ ਫਤਿਹ ਬੁਲਾਈ। ਸਭ ਦੀ ਫਤਿਹ ਪ੍ਰਵਾਨ ਕਰਨ ਤੋਂ ਬਾਅਦ ਟਹਿਲ ਸਿੰਘ ਗੁਸਲਖਾਨੇ ਵਿੱਚ ਨਹਾਉਣ ਵੜ ਗਿਆ ਤੇ ਭਿੰਦਾ ਪਸ਼ੂਆਂ ਵੱਲ ਹੋ ਗਿਆ। ਬਾਕੀ ਰਹਿੰਦਾ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਸੰਦੀਪ ਕੌਰ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਦੱਸਣਾ।